ਸਤਿ ਸ਼੍ਰੀ ਅਕਾਲ ਜੀ, ਮੈਂ ਸਾਰੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਮੇਲਾ ਦੇਖਣਾ ਕਿਉਂ ਜ਼ਰੂਰੀ ਹੈ, ਕਿਵੇਂ ਆਪਾਂ ਇੱਕ ਗੇੜੇ ਦੇ ਵਿੱਚ ਖੇਤੀ ਦੇ ਬਹੁਤ ਸਾਰੇ ਕੰਮ ਕਰ ਸਕਦੇ ਹਾਂ। ਪੂਰੇ ਭਾਰਤ ਵਿੱਚ ਖੇਤੀਬਾੜੀ ਦਾ ਇਹੋ ਜਿਹਾ ਮੇਲਾ ਹੈ ਜਿੱਥੇ ਆਪਾਂ ਪੂਰੀ ਤਸੱਲੀ ਦੇ ਨਾਲ ਖੇਤੀ ਸੰਬੰਧੀ ਸਾਰੀਆਂ ਚੀਜ਼ਾਂ ਯੂਨੀਵਰਸਿਟੀ ਤੋਂ ਖਰੀਦ ਸਕਦੇ ਹਾਂ। ਇਸ ਮੇਲੇ ਦੇ ਵਿੱਚ ਉਹਨਾਂ ਕਿਸਾਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਜਿਨ੍ਹਾਂ ਪੂਰੇ ਪੰਜਾਬ ਦੇ ਵਿੱਚ ਵੱਖਰਾ ਕੰਮ ਕਰਕੇ ਦਿਖਾਇਆ ਹੈ। ਉਹਨਾਂ ਦੇ ਸਨਮਾਨ ਦੇ ਨਾਲ ਨਾਲ ਹੋਰ ਕਿਸਾਨਾਂ ਨੂੰ ਵੀ ਉਤਸ਼ਾਹ ਮਿਲਦਾ। ਸਬਜ਼ੀਆਂ ਦੇ ਮੁਕਾਬਲੇ ਬੜੇ ਸੋਹਣੇ ਢੰਗ ਨਾਲ ਕਰਾਏ ਜਾਂਦੇ ਹਨ। ਤੁਸੀਂ ਵੀ ਆਪਣੇ ਖੇਤ ਦੀ ਸਬਜ਼ੀ ਲਿਆ ਕੇ ਇਹਨਾਂ ਮੁਕਾਬਲਿਆਂ ਦੇ ਵਿੱਚ ਸ਼ਾਮਲ ਕਰਾ ਸਕਦੇ ਹੋ। ਤੁਸੀਂ ਆਪਣੇ ਖੇਤ ਦੀ ਮਿੱਟੀ, ਪਾਣੀ ਟੈਸਟ ਕਰਾਉਣ ਦੇ ਲਈ ਆਪਣੇ ਨਾਲ ਮੇਲੇ ਤੇ ਜ਼ਰੂਰ ਲੈ ਕੇ ਆਇਓ, ਜਿਹੜੀ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਯੂਨੀਵਰਸਿਟੀ ਵੱਲੋਂ ਟੈਸਟ ਕੀਤੀ ਜਾਂਦੀ ਹੈ। ਜੇਕਰ ਤੁਸੀਂ ਆਪਣੇ ਘਰ ਦਾ ਪੀਣ ਵਾਲਾ ਪਾਣੀ ਉੱਥੇ ਟੈਸਟ ਕਰਾਉਣਾ ਚਾਹੁੰਦੇ ਹੋ ਤਾਂ ਇਸ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ। ਜੇ ਪਾਣੀ ਲੈ ਕੇ ਜਾਣਾ ਭੁੱਲ ਗਏ ਹੋ ਤਾਂ ਟੈਸਟ ਕਿੱਟ ਵੀ ਲਿਆ ਕੇ ਤੁਸੀਂ ਆਪਣੇ ਘਰ ਦੇ ਵਿੱਚ ਆਪਣਾ ਪਾਣੀ ਅਤੇ ਭੋਜਨ ਟੈਸਟ ਕਰ ਸਕਦੇ ਹੋ। ਖੇਤੀ ਸੰਬੰਧੀ ਕਿਸੇ ਸਹਾਇਤਾ ਦੀ ਲੋੜ ਹੈ, ਤੁਸੀਂ ਉੱਥੋਂ ਖਰੀਦ ਸਕਦੇ ਹੋ। ਜਿਹੜੇ ਕਿਸਾਨ ਵੀਰ ਹਰੇਕ ਮਹੀਨੇ ਫਸਲਾਂ ਸੰਬੰਧੀ ਜਾਣਕਾਰੀ ਚਾਹੁੰਦੇ ਨੇ, ਉਹ ਚੰਗੀ ਖੇਤੀ ਮੈਗਜ਼ੀਨ ਨੂੰ ਲਵਾ ਸਕਦੇ ਨੇ, ਜਿਹੜਾ ਇੱਕ ਸਾਲ ਵਾਸਤੇ 200 ਰੁਪਏ ਦੇ ਵਿੱਚ ਲਾਇਆ ਜਾਂਦਾ ਹੈ। ਹਰੇਕ ਮਹੀਨੇ ਤੁਹਾਡੇ ਘਰ ਆਉਂਦਾ ਹੈ। ਔਰਤਾਂ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਲੱਗੀਆਂ ਹੁੰਦੀਆਂ ਹਨ। ਉਹ ਆਪਣੇ ਕੰਮਾਂ ਸੰਬੰਧੀ ਨਵੀਂ ਜਾਣਕਾਰੀ ਪ੍ਰਾਪਤ ਕਰ ਸਕਦੀਆਂ ਹਨ। ਭੋਜਨ ਪ੍ਰੋਸੈਸ ਸੰਬੰਧੀ, ਸਿਲਾਈ ਕਢਾਈ ਸੰਬੰਧੀ ਵੀ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਉੱਥੇ ਲਾਈਆਂ ਜਾਂਦੀਆਂ ਹਨ। ਆਪਣੇ ਕਿਸਾਨ ਵੀਰ ਜੋ ਆਪਣੇ ਘਰਾਂ ਦੇ ਵਿੱਚ ਖਾਣ ਪੀਣ ਦੀਆਂ ਜ਼ਹਿਰ ਮੁਕਤ ਪਦਾਰਥ ਤਿਆਰ ਕਰਦੇ ਹਨ, ਉਹਨਾਂ ਨੂੰ ਵੀ ਆਪਾਂ ਵਾਜਬ ਰੇਟਾਂ ਤੇ ਇਸ ਮੇਲੇ ਦੇ ਵਿੱਚੋਂ ਖਰੀਦ ਸਕਦੇ ਹਾਂ। ਇਸ ਮੇਲੇ ਤੇ ਤੁਸੀਂ ਆਪਣੇ ਬਗੀਚੇ ਦੇ ਲਈ ਫਲਦਾਰ ਬੂਟੇ ਖਰੀਦ ਸਕਦੇ ਹੋ। ਇਹ ਬੂਟੇ ਕਿਸਾਨਾਂ ਦੇ ਲਈ ਬਹੁਤ ਹੀ ਵਧੀਆ ਢੰਗ ਦੇ ਨਾਲ ਤਿਆਰ ਕੀਤੇ ਜਾਂਦੇ ਹਨ। ਮੇਲੇ ਦੀ ਯਾਦ ਦੇ ਵਿੱਚ ਇੱਕ ਬੂਟਾ ਜ਼ਰੂਰ ਆਪਣੇ ਬਗੀਚੇ ਦੇ ਵਿੱਚ ਲਾਇਓ। ਜਿਹੜੇ ਕਿਸਾਨ ਵੀਰ ਵਣ ਖੇਤੀ ਦੇ ਵਿੱਚ ਬੂਟੇ ਖਰੀਦਣੇ ਚਾਹੁੰਦੇ ਹਨ, ਉਹ ਟਾਹਲੀ, ਸਫੈਦਾ, ਪਾਪੂਲਰ, ਬਰਮਾ ਡੇਕ, ਬਕੈਨ, ਨਿੰਮ, ਤੁਣ, ਸੁਹਾਂਜਣਾ, ਸ਼ਰੀਂਹ ਅਤੇ ਹੋਰ ਕਈ ਤਰ੍ਹਾਂ ਦੇ ਰੁੱਖ ਤੁਸੀਂ ਇੱਥੋਂ ਖਰੀਦ ਸਕਦੇ ਹੋ। ਟਾਹਲੀ ਅਤੇ ਸਫੈਦਾ ਇਹ ਕਲੋਨ ਵਾਲੇ ਵੀ ਮਿਲ ਜਾਂਦੇ ਹਨ। ਜਿਹੜੇ ਕਿਸਾਨ ਵੀਰ ਆਪਣੇ ਘਰ ਦੇ ਵਿੱਚ ਫੁੱਲ ਲਾਉਣੇ ਚਾਹੁੰਦੇ ਹਨ, ਉਹ ਫੁੱਲਾਂ ਦੇ ਬੀਜ ਅਤੇ ਫੁੱਲਾਂ ਵਾਲੇ ਬੂਟੇ ਵੀ ਇਸ ਮੇਲੇ ਤੋਂ ਖਰੀਦ ਸਕਦੇ ਹਨ। ਹਰੇਕ ਫਸਲ ਦੀ ਪ੍ਰਦਰਸ਼ਨੀ ਪਲਾਂਟ ਵੀ ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਆਪਣੇ ਖੇਤਾਂ ਤੇ ਘਰਾਂ ਲਈ ਨਵੇਂ ਬੀਜ ਜ਼ਰੂਰ ਥੋੜ੍ਹੇ ਥੋੜ੍ਹੇ ਲੈ ਕੇ ਜਾਇਓ। ਮੇਲੇ ਦੇ ਉੱਪਰ ਕਣਕ ਦੀਆਂ 15 ਕਿਸਮਾਂ ਦੇ ਬੀਜ ਤੁਸੀਂ 20 ਅਤੇ 40 ਕਿਲੋ ਦੀ ਪੈਕਿੰਗ ਦੇ ਵਿੱਚ 40 ਰੁਪਏ ਕਿਲੋ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਜਿਹੜੇ ਕਿਸਾਨ ਵੀਰ ਜੌਂ, ਛੋਲੇ, ਮਸਰ, ਤੋਰੀਆ, ਰਾਇ ਸਰ੍ਹੋਂ, ਗੋਭੀ ਸਰ੍ਹੋਂ, ਤਾਰਾ ਮੀਰਾ, ਅਲਸੀ, ਬਰਸੀਮ, ਜਵੀ, ਰਾਈਕਾ, ਇਹ ਸਾਰੇ ਬੀਜ ਵੀ ਤੁਸੀਂ ਵਾਜਬ ਰੇਟਾਂ ਤੇ ਲੈ ਸਕਦੇ ਹੋ। ਸਬਜ਼ੀਆਂ ਦੇ ਵਿੱਚ ਮਟਰ 5099, ਇਹ ਬਹੁਤ ਵਧੀਆ ਕਿਸਮ ਹੈ, ਜੋ ਨਵੰਬਰ ਮਹੀਨੇ ਬੀਜ ਕੇ 60 ਕੁਇੰਟਲ ਏਕੜ ਦਾ ਝਾੜ ਦੇ ਜਾਂਦੀ ਹੈ। ਇਸ ਦਾ ਬੀਜ 150 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਟਮਾਟਰ, ਲਸਣ, ਪਿਆਜ਼ ਅਤੇ ਹਾਈਬ੍ਰਿਡ ਪਿਆਜ਼ ਦਾ ਬੀਜ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਘਰੇਲੂ ਬਗੀਚੀ ਲਾਉਣ ਦੇ ਲਈ ਕਿੱਟ 100 ਰੁਪਏ ਪ੍ਰਤੀ ਕਿੱਟ ਦੇ ਹਿਸਾਬ ਨਾਲ ਲੈ ਸਕਦੇ ਹੋ। ਇਸ ਦੇ ਵਿੱਚ ਦੇਸੀ ਬੀਜ ਉਪਲਬਧ ਕਰਾਏ ਜਾਂਦੇ ਹਨ। ਇੱਥੇ ਨਾਲ ਹੀ ਪਸ਼ੂ ਮੇਲਾ ਵੀ ਦੇਖ ਸਕਦੇ ਹੋ। ਉਸ ਮੇਲੇ ਦੇ ਵਿੱਚ ਪਸ਼ੂਆਂ ਸੰਬੰਧੀ ਹਰੇਕ ਕਿਸਮ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਹੋਰ ਛੋਟੇ ਜਾਨਵਰਾਂ ਦੇ ਬੱਚੇ ਲੈਣ ਲਈ ਤੁਸੀਂ ਯੂਨੀਵਰਸਿਟੀ ਨਾਲ ਇੱਥੇ ਰਾਬਤਾ ਕਾਇਮ ਕਰ ਸਕਦੇ ਹੋ। ਇਹ ਮੇਲਾ 6 ਮਹੀਨੇ ਬਾਅਦ ਆਉਂਦਾ ਹੈ। ਤੁਸੀਂ ਮੇਲਾ ਦੇਖਣ ਜ਼ਰੂਰ ਆਇਓ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।